ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ, ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਨੰਬਰ ਬੋਲੋ ਜੀ।
ਬਾਹਠ ਅੱਠ ਇਕਤਾਲੀ ਦਸ ਇੱਕ ਅਠਤਾਲੀ ਫੋਨ ਨੰਬਰ ਆ ਬਾਈ।
ਠੀਕ ਆ ਜੀ, ਤੇ ਪਿੰਡ ਆ ਗਿਆ ਅਲਕੜੇ।
ਪਿੰਡ ਅਲਕੜੇ ਬਾਈ।
ਅੱਜ ਵੀਰੇ ਜਰਸੀ ਕ੍ਰਾਸ ਬੈੜ ਲੈ ਕੇ ਆਏ ਐਚ ਐਫ ਨਾਲ ਜਰਸੀ ਦਾ।
ਹਾਂਜੀ ਬਾਈ।
ਠੀਕ ਆ ਜੀ, ਤੇ ਕਿਹੜਾ ਸੂਆ ਆ ਗਿਆ?
ਇਹ ਬਾਈ ਦੂਜਾ ਸੂਆ ਆ ਗਿਆ।
ਹਾਂਜੀ,
ਪਹਿਲੇ ਸੂਏ ਨੇ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਗਾ, ਜਮਾ ਐਨ ਕੰਡੇ ਵਾਲਾ ਦਿੱਤਾ।
ਠੀਕ ਆ। ਤੇ ਐਤਕੀ ਐਤਕੀ ਕਿੰਨਾ ਕੱਢ ਦੂਗੀ?
ਐਤਕੀ ਬਾਈ ਤੀਹ ਪਲੱਸ ਚੱਲੂਗੀ।
ਦਿਨ ਕਿੰਨੇ ਬਾਕੀ ਆ?
ਦਿਨ ਬਾਈ ਇਹ ਦਸ ਲੈ ਜੂਗੀ।
ਦਿਨ ਦੱਸ ਲੈ ਜੋ। ਆ ਦੇਖੋ ਵੀਰੇ, ਬਾਲ ਢਿੱਲਾਂ ਪੂਰੀਆਂ ਪੰਗਾ ਹਜੇ, ਪੂਰੀ ਸੀਲ ਠੰਡੀ ਆ ਹਨਾ ਵੀਰੇ? ਤੇ ਥਣ ਦੇਖੋ ਕਿਹੋ ਜਿਹਾ ਲੱਗਿਆ ਵਾ ਥੱਲੇ।
ਹਾਂਜੀ ਹਾਂਜੀ। ਐ ਨਹੀਂ ਕੋਈ ਗੱਲ, ਜਿਵੇਂ ਮਰਜ਼ੀ ਲੈ।
ਆ ਦੇਖੋ ਜੀ।
ਥਣ ਪੂਰਾ ਬਾਈ, ਐ ਨਹੀਂ ਮਸ਼ੀਨ ਮਸ਼ੀਨ ਤੇ ਜਿਵੇਂ ਮਰਜ਼ੀ ਚੋਲੇ ਕੋਈ, ਹੱਥੀ ਚ ਬਾਈ ਜਿਵੇਂ ਮਰਜ਼ੀ ਕਰ ਲੈ।
ਠੀਕ ਆ ਵੀਰੇ, ਠੀਕ ਆ ਵੀਰੇ। ਤੇ ਆ ਗਈ ਦੂਜਾ ਸੂਆ ਆ ਗਿਆ।
ਹਾਂਜੀ ਬਾਈ।
ਠੀਕ ਆ, ਕੱਢੀ ਨੂੰ ਬਾਹਰ ਨੂੰ ਤੋੜ ਕੇ ਦਿਖਾ ਦਈਏ। ਆ ਕਰੋ ਵੀ ਫੇਸ ਚੈੱਕ, ਥੱਲਿਓਂ ਕਰੋ ਚੈੱਕ।
ਫੇਰ ਚੈੱਕ ਕਰ।
ਇੱਕ ਨੰਬਰ ਬੈੜ ਆ, ਤੋਰੀ ਚੱਲ। ਵੱਡੇ ਕੱਦ ਕਾਠ ਦੀ ਆ ਗਈ ਤੇ ਦੁੱਧ ਵਾਕਈ ਕੱਢ ਦੂ, ਬਾਈ ਦੇ ਕਹਿਣ ਦੀ ਗੱਲ ਨਹੀਂ। ਤੇ ਚੌੜੀ ਚੌੜੀ ਚੂੜੀ ਵੀ ਪੂਰੀ ਹੈਗੀ
ਆਪਾਂ ਉਹਨਾਂ ਹੀ ਦੱਸਿਆ ਬਾਈ ਜਿੰਨਾ ਕੁ ਮਾਲਕਾਂ ਨੇ ਆਪਾਂ ਉਹ ਚੋਇਆ ਵਾ, ਮਾਲਕਾਂ ਨੇ ਆਪਾਂ ਕਿਸੇ ਦੇ ਘਰੋਂ ਲਈ ਆ।
ਆ। ਮਿਲਕ ਵੇਨ ਦੇਖੋ ਕਿਹੋ ਜੀ ਆਉਂਦੀ ਆ, ਇੱਕ ਨੰਬਰ। ਤੇ ਸੀਲ ਸਾਊ ਫੁੱਲ ਆ। ਮੰਗਾ ਲਿਓ ਬਾਈ ਤੋਂ ਚੁੱਪ ਕਰਕੇ। ਇੱਕ ਨੰਬਰ ਬੈੜ ਹੈਗੀ ਆ। ਦੇਖੋ ਬਾਲ ਢਿੱਲਾਂ ਦੇਖੋ ਤੁਸੀਂ, ਕਿਆ ਬਾਤ ਆ। ਤਾਂ ਤੋਂ ਦੇਖੋ ਸਿੱਧੀ ਪਈ ਆ, ਕੋਈ ਢੂਈ ਨਹੀਂ, ਉੱਚੀ ਨੀਵੀਂ ਜਮਾ।
ਐ ਨਹੀਂ ਸਟ੍ਰੇਟ ਆ ਜਮਾ।
ਫੇਸ ਕੁਆਲਿਟੀ ਵੀ ਕਰ ਲਓ ਚੈੱਕ।
ਬਲ ਦੇਖ ਲੈ ਕਿੱਥੋਂ ਦਾ ਬਾਈ।
ਦੁੱਧ ਬਾਈ ਵਾਕਈ ਦੇਊਗੀ। ਦੂਜੀ ਸਾਈਡ ਤੇ ਮੈਂ ਤੁਹਾਨੂੰ ਕਰਾਉਣਾ ਥਣ ਚੈੱਕ। ਆ ਦੇਖੋ ਤੇ ਮਿਲਕ ਵੇਨ ਦੇਖੋ।
ਦੋਨੇ ਪਾਸੇ ਬਹਿ ਕੇ ਵੀ ਚੋ ਸਕਦਾ ਬਾਈ ਬੰਦਾ।
ਠੀਕ ਹੈ, ਆ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ। ਤੇ ਡਿਮਾਂਡ ਇਹਦੀ ਕੀ ਆਊਗੀ?
ਮੁੱਲ ਫੋਨ ਤੇ ਕਰ ਦਾਂਗੇ ਬਾਈ, ਜਮਾ ਜਾਇਜ਼ ਕਰਾਂਗੇ ਬਾਈ।
ਠੀਕ ਹੈ ਵੀਰੇ, ਹੋਊ ਜਮਾ ਜਾਇਜ਼। ਆ ਜਾ ਮੜਾ ਨੇੜੇ ਆ ਜਾਓ। ਤੇ ਨੰਬਰ ਫੇਰ ਬੋਲ ਦਿਓ ਵੀਰੇ।
ਬਾਹਠ ਅੱਠ ਇਕਤਾਲੀ ਦਸ ਇੱਕ ਅਠਤਾਲੀ ਫੋਨ ਨੰਬਰ।
ਕਰ ਲਿਓ ਵੀਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਦੱਸਿਆ ਕਰੋ ਆਪਣਾ ਕੰਮਕਾਰ ਕਿਵੇਂ ਲੱਗਦਾ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ ਦੇ ਨਾਲ।